How are you doing?
Good, good, sir.
Do you have a co-driver with you?
No, only me.
Where are you coming from?
ਲਵਾ ਲਿਆ ਸਾਈਡ ਤੇ ਮਿੱਤਰੋ, ਲਵਾ। Michigan Grand Rapids.
Michigan, and it's going to Calgary?
Yeah, this road go Calgary. ਆ ਦੇਖੋ, ਇੱਧਰ ਇਹਨਾਂ ਦੀ ਪਾਰਕਿੰਗ ਆ, ਉਹ 'ਚ ਕੱਢੀ ਜਾਂਦੇ ਆ ਸਾਰਿਆਂ ਨੂੰ। ਮੈਨੂੰ ਜਿਵੇਂ ਮੇਰੇ ਮਗਰ ਦੋ ਟਰੱਕ ਖੜੇ ਆ ਨਾ ਸਕੇਲ ਦੇ ਨਾਲ ਸਾਈਡ ਤੇ, ਉਹ ਚੌਧਰੀ ਵੀ ਚੱਕ ਲਿਆ ਅਮਨ, ਉਹ ਸੀਗਾ, ਉਹਦੇ ਵੀ ਬਾਰੀ 'ਚ ਚੜੇ ਵੇ ਆ। ਤੇ RCMP ਆਈ ਵੀ ਆ, ਦੇਖੋ RCMP।
There's just some people on that side that are talking to about different things, nothing to do with us, but they'll probably stop you over there. Just ask.
Hello, ma'am.
How are you?
Good, good.
Good. You're an owner operator for Pluto?
Yeah.
Yeah, for how long?
ਉਹ ਕਹਿੰਦਾ ਵੀ ਹਰਜਿੰਦਰ ਦਾ ਕੀ ਬਣਿਆ, ਜਿਹਦਾ ਉਹ ਯੂ ਟਰਨ ਵਾਲੇ ਮੁੰਡੇ ਦਾ, ਜਿਹਨੇ ਯੂ ਟਰਨ ਮਾਰੀ ਸੀ, ਉਹਦੇ ਬਈ ਟ੍ਰਾਇਲ ਚੱਲ ਰਹੇ ਆ, ਤਰੀਕਾਂ ਪੈ ਰਹੀਆਂ ਹਨਾ। ਉਹ ਗੱਲ ਹਜੇ ਠੰਡੀ ਪੈਣ ਹੀ ਲੱਗੀ ਸੀ। ਹੁਣ ਤਾਂ ਮੂਹਰੇ ਜਿਵੇਂ ਹੁਣ ਮੈਂ ਆ, ਮੰਨ ਲਓ 105 ਤੇ ਤੁਰਿਆ ਨਾ, ਮੂਹਰੇ ਟ੍ਰੈਫਿਕ ਖੜਾ, ਉੱਤੋਂ ਦੀ ਲੰਘਾ ਦਾਂ, ਠੀਕ ਆ। ਉਹ 'ਚ ਤਿੰਨ ਜਣਿਆਂ ਦੀ ਮੌਤ ਹੋ ਗਈ, ਦੋ ਤਾਂ ਮੱਚ ਗਏ ਵਿੱਚ ਅੱਗ ਪੈਣ ਕਰਕੇ ਹਨਾ। ਤੇ ਕਰੋ ਸਪੋਰਟ ਭਰਾ ਨੂੰ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਹਨੇ ਨਹੀਂ ਕੀਤਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਗੁੱਡ ਵਾਲੀ ਉਹ ਕਹਿੰਦੇ ਹੋ ਗਈ ਆ ਮਾਰਨਿੰਗ ਜੀ। ਹੋਰ ਸਾਰੇ ਚੜ੍ਹਦੀ ਕਲਾ ਚ ਆ। ਤੇ ਆਪਣਾ ਵੀ ਸ਼ਾਵਰ ਵਗੈਰਾ ਹੋ ਗਿਆ ਡਨ, ਚਾਹ ਚੱਕ ਲਿਆਂਦੀ ਆ। ਪਹਿਲਾਂ ਤਾਂ ਨਾ ਮੈਂ ਉੱਠਿਆ ਨਾ 7:45 ਕਿਤੇ, 9 ਵਜੇ ਬੁੱਕ ਚੱਲਦੀ ਆ। ਪਹਿਲਾਂ ਤਾਂ ਮੈਂ ਪੈਣ ਲੱਗਿਆ ਸੀਗਾ, ਮੈਂ ਕਿਹਾ ਘਰੇ ਹੀ ਜਾਣਾ ਯਾਰ, ਘਰੇ ਜਾ ਕੇ ਨਹਾ ਲਾਂਗੇ ਵੀ 7-8 ਘੰਟਿਆਂ ਦੀ ਤਾਂ ਬਾਟ ਆ। ਫਿਰ ਮੈਂ ਕਿਹਾ ਨਹੀਂ, ਚੱਲਦੇ ਆ। ਸ਼ਾਵਰ ਫ੍ਰੀ ਪਏ ਸੀਗੇ। ਇੰਨੇ ਕੁ ਅੱਜ ਪਤਾ ਨਹੀਂ ਮੈਂ ਕਿਵੇਂ ਗਰਮ ਪਾਣੀ ਨਾਲ ਨਹਾਤਾ, ਨਹੀਂ ਮੈਂ ਬਾਹਲੇ ਨਾਲ ਨਹੀਂ ਨਹਾਉਂਦਾ ਹੁੰਦਾ ਗਰਮ ਨਾਲ। ਆਨੰਦ ਮੰਗਲ ਗਏ ਵੱਜ ਮਿੱਤਰੋ। ਬਾਹਰ ਖੜਾ ਸ਼ਾਪ ਦੇ ਨਾਲ ਆ ਟਰੱਕ, ਇਹਨਾਂ ਨੇ ਨਾ ਕੋਈ ਉਹ ਕੀਤਾ ਹੋਵੇ। ਉਹ ਰਾਤ ਨੂੰ ਤਾਂ ਚੱਲ ਜਾਂਦਾ, ਦਿਨ ਚੜ੍ਹੇ ਤੋਂ ਕਹਿ ਜਾਂਦੇ ਉੱਠੋ। ਆ ਮੈਥੋਂ ਪਹਿਲਾਂ ਦੇ ਖੜੇ ਸੀ ਰਾਤ, ਇਹ ਵੀ ਹਜੇ ਖੜੇ ਹੀ ਆ ਇੱਥੇ। ਉਹ ਸਾਹਮਣੇ ਆ ਡੇ ਐਂਡ ਰੋਜ਼ ਵਾਲਾ ਨਹੀਂ, ਇੱਥੇ ਰਾਤ ਇਹ ਪਾਰਕਿੰਗ ਖਾਲੀ ਸੀ, ਨੋ ਪਾਰਕਿੰਗ ਦਾ ਸਾਈਨ ਲੱਗੇ ਪਿਆ, ਉੱਥੇ ਹੀ ਲਾ ਕੇ ਸੌਂ ਗਿਆ ਤੇਰਾ ਯਾਰ। ਆ ਵੀ ਆਪਣੇ ਤੋਂ ਪਹਿਲਾਂ ਦਾ ਖੜਾ ਰਾਤ ਦਾ। ਜਨਤਾ ਹੁਣ ਚੱਲੀ ਐ ਸ਼ਾਵਰ ਲੈਣ, ਆਪਾਂ ਉਹਦੇ ਕਹਿਣਾ ਕੋਈ ਨਿਮੇੜ ਕੇ ਵੀ ਆ ਗਏ। ਭਾਫਾਂ ਨਿਕਲਣ ਲੱਗ ਗਈਆਂ ਠੰਡ ਨਾਲ। ਇਹ ਹੁੰਦਾ ਲੱਭਦੇ ਆ, ਇਹ ਤੇ ਜਾਂਦੇ ਆ ਸਰਵਿਸ ਕਾਲਾਂ ਨੂੰ ਧਰਨ ਹਿਲਾਉਣ ਅਗਲੇ ਦੀ। ਆਹ ਦੇਖਾ ਡੇ ਐਂਡ ਰੋਜ਼ ਵਾਲੇ ਨੇ ਮੈਥੋਂ ਬਾਅਦ ਚ ਆ ਕੇ ਰੁਕਿਆ ਤੇ ਉਦੋਂ ਇਹ ਖਾਲੀ ਸੀ, ਆਪਾਂ ਤਾਂ ਇੱਧਰ ਸਿੱਧਾ ਹੀ ਲਾਤਾ ਉਹਦੇ ਕਹਿਣ ਨੂੰ। ਇਹ ਪੰਪ ਨਾ ਬੜਾ ਟਿਕਾਣੇ ਜੇ ਤੇ ਹੈਗਾ, ਪਾਰਕਿੰਗ ਨਹੀਂ ਇੱਥੇ ਮੁੜ ਕੇ ਲੱਭਦੀ, ਲੇਟ ਹੋ ਜੇ ਬੰਦਾ। ਹਾਂ, ਮੈਨੂੰ ਬੈਕ ਹੀ ਕੱਢਣਾ ਪਊ, ਬਾਈ ਤਾਂ ਹਜੇ ਵੀ ਨਹੀਂ ਹਿੱਲਿਆ ਅੱਗੇ ਵਾਲਾ।
ਟਰੱਕ ਮੈਂ ਸਟਾਰਟ ਕਰ ਗਿਆ ਸੀ, ਹੁਣ ਵਧੀਆ ਗਰਮ ਹੋ ਗਿਆ ਕਿਉਂਕਿ ਠੰਡ ਸੀ। ਹੁਣ ਠੰਡ 'ਚ ਤਾਂ 25 ਤੋਂ 30 ਮਿੰਟ ਲੱਗਦੇ ਹੀ ਲੱਗਦੇ ਆ, ਨੇ ਲਾਉਣੇ ਵੀ ਚਾਹੀਦੇ ਹੈਗੇ ਆਪਾਂ ਨੂੰ, ਕਿਉਂਕਿ ਤੁਸੀਂ ਹਿਸਾਬ ਲਓ ਮੈਨਸ 'ਚ ਬੰਦ ਖੜਾ ਰਾਤ ਦਾ, ਤੇ ਉਹਨਾਂ ਟਾਈਮ ਤਾਂ ਲੈਣਾ ਹੀ ਲੈਣਾ ਨਾ। ਆਹ ਵਾ ਸੋਰਾ ਕਿਵੇਂ ਚੜਿਆ ਠੰਡ ਨਾਲ। ਇਹ ਇੰਡੀਆ ਆਲੂਆਂ ਤੇ ਪੈਂਦਾ ਹੁੰਦਾ, ਇਹ ਖਤਮ ਹੀ ਕਰ ਦਿੰਦਾ ਇਹ ਸੋਰਾ ਹੈਗਾ ਇਹ। ਇੱਥੇ ਇਹਨੂੰ ਖਣੀ ਫਰੌਕਸਟ ਕੇ ਕੀ ਕਹਿੰਦੇ ਆ। ਆ ਇਹਨਾਂ ਦੇ ਪੁਰਾਣੇ ਟਾਇਰ ਟੂਰ ਰੱਖੇ ਹੋਏ ਇਹਦੇ ਚ। ਮੈਨੂੰ ਇਹ ਸੀ ਇਹਦੇ ਕਰਕੇ ਭਲਾ ਵੀ ਠਾ ਦੇਣ ਵੀ ਸਾਡੇ ਤੂੰ ਲੰਘ ਕੇ ਚਲਾ ਲਿਆ ਟਰੱਕ, ਪਰ ਬੋਲੇ ਕੁਛ ਨਹੀਂ ਇਹ। ਇਹਨਾਂ ਨੂੰ ਹੀ ਪਤਾ ਸੌਣਾ ਤਾਂ ਅਗਲੇ ਨੇ ਹੈਗਾ ਹੀ ਆ। ਹੁਣ ਇਹ ਤੁਰ ਪਏ, ਉਦੋਂ ਨੂੰ ਨਹੀਂ ਮੈਨੂੰ ਬੈਕ ਵੱਲ ਜਾਣਾ ਪਊ ਟਰੱਕ। ਜਿਵੇਂ ਕਹਿੰਦੇ ਨੇ ਫਸ ਗਿਆ ਵਿਚਾਲੇ ਕੰਮ, ਮੂਹਰੋਂ ਆ ਨਹੀਂ ਉੱਠਿਆ, ਮੈਥੋਂ ਪਹਿਲਾਂ ਦਾ ਰੁਕਿਆ ਹੋਇਆ ਹਨਾ। ਹੁਣ ਮੈਂ ਬੁੱਕ ਆਨ ਪਾਈ ਆ, ਮੈਂ ਕਿਹਾ ਚੱਲ ਤੁਰਦੇ ਆ, ਬੈਕ ਕੱਢ ਲੈਂਦੇ ਆ। ਉਹ ਪਿੱਛੇ ਪਤਾ ਨਹੀਂ ਕਿਹੜਾ ਟਰੱਕ ਛੱਡ ਕੇ ਹੀ ਆ ਵੜਿਆ, ਵਿੱਚ ਹੈ ਨਹੀਂ ਬੰਦਾ। ਉਧਰੋਂ ਆ ਬੁੱਕ ਹੈਂਗ ਹੋਈ ਪਈ ਹੈਗੀ। ਹੁਣ ਉਹ ਪਿਛਲਾ ਜਣੇ ਦਾ ਜਮਾਂ ਹੀ ਕੰਮ ਖਰਾਬ ਕਰਤਾ ਯਾਰ। ਆਪ ਹੀ ਨਹੀਂ ਉੱਠਿਆ ਉੱਠਿਆ ਬੰਦਾ, ਇਹ ਤਾਂ ਇਹਨੂੰ 10 ਘੰਟੇ ਸਲੀਪ ਤਾਂ ਮੇਰੀ ਪੂਰੀ ਹੋ ਗਈ। ਹੁਣ ਮੈਨੂੰ ਜਾ ਕੇ ਆਉਣਾ ਪਊਗਾ ਦੋਨਾਂ ਕੋਲੇ, ਜਾਂ ਇਹਨੂੰ ਪਾਸੇ ਕਰਾਉਣਾ ਪਊ ਜਾਂ ਉਹ ਬੈਕ ਵਾਲੇ ਨੂੰ, ਕਿਉਂਕਿ ਮੈਂ ਵੀ ਜਾਣਾ ਯਾਰ। ਇਧਰੋਂ ਬੁੱਕ ਨੂੰ ਪਤਾ ਨਹੀਂ ਕੀ ਹੋ ਗਿਆ। ਉਹ ਮੈਨੂੰ ਲੱਗਦਾ ਨਾ ਉਹਨੇ ਜਾਂ ਤਾਂ ਸ਼ਾਪ ਤੋਂ ਕੋਈ ਕੰਮ ਕੁੰਮ ਕਰਾਉਣਾ ਹੋਊ ਤਾਂ ਅੰਦਰ ਗਿਆ ਵਿਆ ਹੋਊਗਾ। ਹੁਣ ਪਤਾ ਨਹੀਂ ਕਾਹਤੋਂ ਵਿਚਾਲੇ ਛੱਡ ਗਿਆ, ਜਾਂ ਇਹ ਪਹਿਲਾਂ ਇਹਦੇ ਕੋਲੇ ਜਾ ਕੇ ਆਉਣਾ, ਇਹਦਾ ਡੋਰ ਨੌਕ ਕਰਕੇ ਆਉਣਾ, ਉਦੋਂ ਨਾਲੇ ਬੁੱਕ ਚੱਲ ਪਊ। ਇਹ ਬੰਦ ਹੋਊਗੀ ਹੁਣ ਕੇਰਾਂ ਨਾ, ਰੀਸਟਾਰਟ ਹੋਊਗੀ ਬੁੱਕ। ਉਹਨੇ ਚਲ ਇਹਨਾਂ ਨੂੰ ਹੀ ਪੁੱਛਿਆ ਮੈਂ। ਹੁਣ ਵਿਚਾਰ ਨੂੰ ਇਹਨੂੰ ਉਠਾ ਕੇ ਆਇਆ, ਗੋਰਾ ਹੈਗਾ। ਮੈਂ ਕਿਹਾ ਪਾਸੇ ਕਰ ਲਾ, ਕਿਉਂਕਿ ਉਹ ਤਾਂ ਮੈਨੂੰ ਰਿਪੇਅਰ ਕਰਾਉਣ ਆਇਆ, ਸ਼ਾਪ ਆ ਨਾ ਨਾਲ, ਤਾਂ ਕਰਕੇ ਕਹਿੰਦਾ ਮੈਂ ਕਰਦਾ, ਕਿਉਂਕਿ ਆਹ ਥਾਂ ਥੋੜਾ ਹੈਗਾ, ਨਹੀਂ ਤਾਂ ਮੈਂ ਲੰਘਾ ਲੈਂਦਾ, ਜਾਂ ਤਾਂ ਉਹਨੇ ਭੋਰਾ ਕੁ ਪਰੇ ਨੂੰ ਲਾਇਆ ਹੁੰਦਾ ਨਾ, ਫੇਰ ਵੀ ਗੱਲ ਬਣ ਜਾਣੀ ਸੀ। ਆਹ ਦੇਖੋ ਯਾਰ, ਤੁਹਾਨੂੰ ਚੀਜ਼ ਦਿਖਾਵਾਂ ਤੜਕੋ ਤੜਕੀ, ਵਾਸ਼ਰੂਮ ਕਰਕੇ ਢੋਲੀ 'ਚ ਕਿਵੇਂ ਸਿੱਟਿਆ ਥੱਲੇ, ਤੇ ਥਾਂ ਥਾਂ ਤੇ ਬਿੰਨ ਪਏ ਆ। ਆਹ ਵੀ ਬਿੰਨ ਆ ਟ੍ਰੇਲਰ ਦੇ ਨਾਲ ਨਾ, ਆ ਇੱਥੇ ਵੀ ਬਿੰਨ ਆ। ਜੇ ਕਰ ਹੀ ਲਿਆ ਉਹਨੂੰ ਸਿੱਟ ਤਾਂ ਦੋ। ਇਹ ਗੋਰੇ ਦਾ ਕੰਮ ਆ, ਆਪਣੇ ਬੰਦੇ ਨਹੀਂ ਇਹ ਕੰਮ ਕਰਦੇ। ਹਜੇ ਤਾਈਂ ਇਹ ਚੀਜ਼ਾਂ ਤੋਂ ਬਚਾਅ ਗਾ, ਆਪਣੇ ਬੰਦੇ ਛੇਤੀ ਇਹ ਕੰਮ ਨਹੀਂ ਕਰਦੇਗੇ।
ਲੈ ਕਿਉਂ ਮੈਂ ਤੁਹਾਨੂੰ ਦੱਸਿਆ ਹੀ ਨਾ, ਬੁੱਕ ਬੰਦ ਹੋ ਗਈ। ਇਹ ਜ਼ਿਆਦਾ ਕੰਮ ਨਾ ਗੋਰੇ ਜਿਹੜੇ ਹਨਾ, ਇਹ ਟਰੱਕ ਦੇ ਉੱਠਣ ਦੇ ਮਾਰੇ ਬਾਹਰ ਵਾਸ਼ਰੂਮ ਕਰ ਕੁਰ ਕੇ ਐਂ ਸਿੱਟ ਜਾਂਦੇ ਆ ਜਾਂ ਕਾਲੇ ਕੂਲੇ ਹੋਏ। ਆਪਣੇ ਬੰਦੇ ਫੇਰ ਵੀ ਝੇਪਦੇ ਆ ਇਹ ਚੀਜ਼ਾਂ ਤੋਂ, ਕਰਨੀਆਂ ਵੀ ਨਹੀਂ ਚਾਹੀਦੀਆਂ ਯਾਰ। ਵਾਹਿਗੁਰੂ। ਇਹ ਸੂਰਜ ਹੀ ਰੋਕੀ ਬੈਠਾ ਸੀ ਜਮਾਂ ਨੇੜੇ ਕਰਕੇ, ਸੂਰਜ ਦੇਵਤਾ ਦਾ ਚਾਨਣ ਹੀ ਨਹੀਂ ਸੀ ਪੈ ਰਿਹਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਇਹ ਹੁਣ ਇਹਨੇ ਭਰਾ ਹੋਰ ਗੋਰਾ ਗਾ, ਹੋਰ ਪਾਰਕਿੰਗ ਚ ਲਾ ਕੇ ਇਹਨੇ ਸੌਂ ਜਾਣਾ। ਟਾਈਮ ਟੂਮ ਹੋਊਗਾ, ਹੈ ਤਾਂ ਲੋਡਡ ਟ੍ਰੇਲਰ ਆ, ਇਹਦਾ ਵੀ ਸੀਲ ਲੱਗੀ ਵੀ ਆ। ਹੁਣ ਆਪਾਂ ਨਾ ਉਧਰ ਹੀ ਕੱਢ ਲਗੇ, ਨਾਲੇ ਉਦੋਂ ਨੂੰ ਬੁੱਕ ਚੱਲ ਪਊਗੀ, ਕਿਉਂਕਿ ਹਜੇ ਵਰਕ ਫਲੋ ਭਰਨਾਗਾ। ਚਲੋ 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 ਚਲੋ। ਇੱਥੋਂ ਹੈਗਾ 650 ਕਿਲੋਮੀਟਰ Winnipeg, ਤੇ ਉਹੀ ਆਪਾਂ ਪਹੁੰਚਾਂਗੇ 3:30 4 ਵਜੇ ਨੂੰ ਪਹੁੰਚਾਂਗੇ ਘਰੇ। ਮੈਂ ਗੱਲ ਕਰਦਾ ਸੀਗਾ, ਇੱਕ ਨਾ ਭਰਾ ਦਾ ਕਮੈਂਟ ਆਇਆ ਸੀਗਾ ਬਾਈ ਦਾ, ਉਹ ਕਹਿੰਦਾ ਵੀ ਹਰਜਿੰਦਰ ਦਾ ਕੀ ਬਣਿਆ, ਜਿਹਦਾ ਉਹ ਯੂ ਟਰਨ ਵਾਲੇ ਮੁੰਡੇ ਦਾ, ਜਿਹਨੇ ਯੂ ਟਰਨ ਮਾਰੀ ਸੀ, ਉਹਦੇ ਬਾਈ ਟ੍ਰਾਇਲ ਚੱਲ ਰਹੇ ਆ, ਤਰੀਕਾਂ ਪੈ ਰਹੀਆਂ ਹਨਾ, ਤੇ ਉਹਦਾ ਕੋਈ ਸਜ਼ਾ ਨਹੀਂ, ਕੁਛ ਨਹੀਂ ਹੋਇਆ ਹਜੇ ਤਾਈਂ। ਉਹ ਸਾਰੀਆਂ ਅਫਵਾਹਾਂ ਹੀ ਸੀ। ਇਹਨੂੰ 45 ਸਾਲ ਦੀ ਹੋ ਗਈ, ਵਿੱਚ ਕਿਸੇ ਨੇ ਪੋਸਟ ਪਾਤੀ ਇਹਨੂੰ ਡਿਪੋਰਟ ਕਰ ਲੈ। ਐਂ ਕਿਵੇਂ ਡਿਪੋਰਟ ਕਰ ਦੇਣਗੇ ਉਹਨੂੰ ਸਜ਼ਾ ਦਿੱਤੀ ਬਿਨਾਂ? ਹੋਣਾ ਡਿਪੋਰਟ ਹੀ ਆ, ਸਜ਼ਾ ਦਿੱਤੀ ਬਿਨਾਂ ਵੀ ਉਹਦੇ ਟ੍ਰਾਇਲ ਚੱਲਦੇ ਆ। ਉਹ ਗੱਲ ਹਜੇ ਠੰਡੀ ਪੈਣ ਹੀ ਲੱਗੀ ਸੀ ਹੁਣ ਹਨਾ, ਮਾੜੀ ਮੋਟੀ ਵੀ ਲੋਕ ਭੁੱਲਣ ਲੱਗੇ ਸੀ। ਚੱਲ ਫੇਰ ਜਿਵੇਂ ਕੈਲੀਫੋਰਨੀਆ 'ਚ ਮੈਡੀਕਲ ਨਹੀਂ ਸੀ ਜਮ੍ਹਾਂ ਕਰਾ ਰਹੇ ਜਿਹੜੇ ਆ ਕੱਚੇ ਬੰਦੇ ਆ ਵਰਕ ਪਰਮਿਟ ਵਾਲੇ, ਉਹ ਕਰਾਉਣ ਲੱਗ ਗਏ ਸੀਗੇ। ਚੱਲ ਹਨਾ ਸਾਰਾ ਕੁਝ ਹੋਣ ਲੱਗ ਗਿਆ ਸ਼ੁਰੂ ਦੁਬਾਰੇ, ਤੇ ਆਪਣੇ ਬੰਦੇ ਨੇ ਫੇਰ ਕੰਮ ਕਰਤਾ ਇੱਕ ਨੇ ਕੈਲੀਫੋਰਨੀਆ 'ਚ ਹੀ ਹਨਾ। ਤੇ ਉਹਨੇ ਕੀ ਕੀਤਾ, ਮੂਹਰੇ ਜਿਵੇਂ ਹੁਣ ਮੈਂ ਆ ਮੰਨ ਲਓ 105 ਤੇ ਤੁਰਿਆ ਨਾ, ਮੂਹਰੇ ਟ੍ਰੈਫਿਕ ਖੜਾ, ਉੱਤੋਂ ਦੀ ਲੰਘਾਦਾ, ਠੀਕ ਆ, ਉਹ 'ਚ ਤਿੰਨ ਜਣਿਆਂ ਦੀ ਮੌਤ ਹੋ ਗਈ, ਦੋ ਤਾਂ ਮੱਚ ਗਏ ਵਿੱਚ ਅੱਗ ਪੈਣ ਕਰਕੇ ਹਨਾ। ਹੋਰ ਹੁਣ ਉਹ ਤੇ ਇਲਜ਼ਾਮ ਲੱਗ ਰਹੇ ਆ, ਇਲਜ਼ਾਮ ਵੀ ਨਹੀਂ ਕਹਿ ਸਕਦੇ, ਰਿਪੋਰਟ ਇਹ ਆਈ ਆ ਵੀ ਉਹਨੇ, ਕੋਈ ਤਾਂ ਕਹਿ ਰਿਹਾ ਉਹਨੇ ਸ਼ਰਾਬ ਪੀਤੀ, ਕੋਈ ਕਹਿ ਰਿਹਾ ਉਹਨੇ ਫੀਮ ਖਾਧੀ। ਅਸਲ 'ਚ ਉਹਦਾ ਧਿਆਨ ਫੋਨ 'ਚ ਸੀਗਾ, ਜਿਹੜਾ ਬੰਦੇ ਨੇ ਬ੍ਰੇਕ ਹੀ ਨਹੀਂ ਲਾਏ ਯਾਰ। ਹੁਣ ਜਾਂ ਇਹ ਹੋ ਸਕਦਾ ਜੋ ਪਹਿਲੀ ਗੱਡੀ 'ਚ ਵੱਜਿਆ ਜਾ ਕੇ ਉਹਦਾ ਆਪ ਸੀਟ ਤੋਂ ਹੀ ਹਿੱਲ ਗਿਆ, ਜੇ ਬੈਲਟ ਬੁਲਟ ਨਾਲ ਲੱਗੀ ਹੋਈ ਹਨਾ, ਜਾਂ ਜਦੋਂ ਧਿਆਨ ਹੀ ਹੈ ਨਹੀਂਗਾ। ਹੁਣ ਬਾਈ ਇਹਨੇ ਆਪਦੀ ਵੀ ਜ਼ਿੰਦਗੀ ਖਰਾਬ ਕਰ ਲਈ ਆ ਮੁੰਡੇ ਨੇ, ਜਿਹੜੇ ਨੇ ਹੁਣ ਐਕਸੀਡੈਂਟ ਕੀਤਾ ਹਨਾ। ਇਹਨੇ ਦੂਜਿਆਂ ਦਾ ਵੀ, ਸਾਡੇ ਵਰਗਿਆਂ ਦਾ, ਜਾਂ ਜਿਹੜੇ ਪੱਗ ਪਰਨਾ ਕੁਝ ਵੀ ਬੰਨ੍ਹਦੇ ਆ, ਖਤਮ ਕਰਤਾ। ਉਹੀ ਗੱਲ ਆ, ਇਹਨਾਂ ਨੇ ਤਾਂ ਉਹ ਕੰਮ ਕਰਾਤਾ ਹੁਣ ਵੀ ਆਪਦੇ ਬੈਗ ਆਪ ਹੀ ਪੈਕ ਕਰ ਲਓ, ਮੁੜ ਚੱਲੋ, ਕਿਉਂਕਿ ਬਾਈ ਇਹਨਾਂ ਨੇ ਜਿਉਣ ਹੀ ਨਹੀਂ ਦੇਣਾ। ਠੀਕ ਹੈ, ਇਹ ਕਹਿਣਗੇ ਸੋਥੋਂ ਹੀ ਐਕਸੀਡੈਂਟ ਹੁੰਦੇ। ਚੱਲ ਹਰਜਿੰਦਰ ਵਾਲਾ ਵੀ ਇਹ ਕਰ ਲਿਆ ਸੀਗਾ ਲੋਕਾਂ ਨੇ ਹਨਾ, ਵੀਡੀਓ ਪਾ ਪਾ ਕੇ ਵੀ ਯੂ ਟਰਨ ਮਾਰਦਾ ਸੀ ਉਹ ਤੇਜ਼ ਸੀ ਫਲਾਂ। ਹੁਣ ਇੱਥੇ ਕੀ ਜਵਾਬ ਆ? ਠੀਕ ਆ ਨਾ, ਜਦੋਂ ਰੋਡ ਤੇ ਆ, ਰੋਡ ਤੇ ਦਾ ਧਿਆਨ ਚਾਹੀਦਾ। ਹੁਣ ਜ਼ਿਆਦੇ ਟਾਰਗੇਟ ਇਹ 'ਚ ਹੋਣੇ ਆ ਪਰਨੇ ਵਾਲੇ, ਪੱਗਾਂ ਵਾਲੇ, ਠੀਕ ਹੈ। ਤਾਂ ਪਹਿਲਾਂ ਹੀ ਨਹੀਂ ਸੀ ਮਾਨ ਗੋਰੇ ਤਾਂ ਮਗਰ ਪਏ ਵੇ ਸੀ। ਕੈਲੀਫੋਰਨੀਆ ਸਟੇਟ ਸੀ ਜਿਹੜੀ ਕੱਚੇ ਬੰਦਿਆਂ ਦਾ ਸਾਥ ਦੇ ਰਹੀ ਸੀ, ਆ ਡੌਂਕੀ ਵਾਲਿਆਂ ਦਾ ਲਾ ਲਓ ਹਨਾ, ਇਹਨਾਂ ਨੇ ਉਹ ਵੀ ਹਟਾ ਦੇਣੇ ਆ। ਉਹ ਬਾਈ ਮੈਡੀਕਲ ਜਮ੍ਹਾਂ ਕਰਾਉਣ ਲੱਗੇ ਸੀ, ਅਗਲਿਆਂ ਨੇ ਕਹਿਣਾ ਹੁਣ ਅਸੀਂ ਕਿੰਨਾ ਕੁ ਕਰਕੇ। ਅੱਗੇ ਹਰਜਿੰਦਰ ਆਰੀ ਕੀ ਹੋਇਆ ਸੀ ਬਾਈ, ਜਦੋਂ ਉਹਦੀ ਵੀਡੀਓ ਵਾਇਰਲ ਹੋਈ ਨਾ, ਆਪਣੇ ਲੋਕਾਂ ਨੇ ਆਹ ਦੇਖੋ ਬਾਹ ਦੇਖੋ ਐਂ ਕਰ ਕਰ, ਮੁੜ ਕੇ ਇੱਕ ਅੱਧੇ ਨੇ ਉਹਦੇ ਪੱਖ 'ਚ ਪਾਤੀ, ਫਿਰ ਦੂਜੇ ਲੋਟ ਵੀ ਉਹਦਾ ਪੂਰਾ ਜਲੂਸ ਕੱਢਿਆ ਆਪ। ਉਹੀ ਕੰਮ ਹੋਣਾ ਹੁਣ ਵੀ। ਆਪਣੇ ਬੰਦੇ ਕੀ ਕਰ ਰਹੇ ਆ, ਸਪੈਸ਼ਲ ਉਹ ਐਕਸੀਡੈਂਟ ਦੀ ਡੈਸ਼ ਕੈਮ ਦੀ ਵੀਡੀਓ ਲਾ ਲਾ ਕੇ ਗੱਲਾਂ ਕਰ ਰਹੇ। ਉਹ ਤੁਸੀਂ ਗੱਲ ਕਰਨੀ ਹੈ ਬਿਨਾਂ ਉਹਨੂੰ ਫੋਟੋ ਵੀਡੀਓ ਲਾਈਕ ਕਰ ਲਓ, ਜਿਹਨੂੰ ਨਹੀਂ ਪਤਾ ਤੁਸੀਂ ਉਹਨੂੰ ਵੀ ਦੱਸ ਕੇ ਉਹਦੇ ਖਿਲਾਫ ਕਰੀ ਜਾਂਦੇ ਹੋ। ਮੁੜ ਕੇ ਮੈਂ ਗਾਰੰਟੀ ਦਿੰਦਾ ਇੱਕ ਅੱਧਾ ਪਾ ਦੇ ਇਹਦੇ ਪੱਖ 'ਚ, ਫਿਰ ਤੁਸੀਂ ਦਓ ਤਾਂ ਬਈ ਇਹ ਪ੍ਰਾਈਵੇਟ ਕਰਕੇ ਦੂਜੇ ਲੋਟ ਹੋ ਜਾਣਾ। ਪਰ ਇਹ ਮੁੰਡਾ ਆਪ ਤਾਂ ਬਾਈ ਇਹਦਾ ਪਿਓ ਇੰਡੀਆ ਹਨਾ ਇੰਟਰਵਿਊਆਂ ਕਰੀ ਜਾਂਦਾ ਗਾ, ਸਾਡਾ ਮੁੰਡਾ ਗੁਰਸਿੱਖ ਸੀ, ਅੰਮ੍ਰਿਤ ਛਕਿਆ, ਉਹਨੇ ਨਹੀਂ ਨਸ਼ਾ ਨਹੀਂ ਕੀਤਾ ਹੋਣਾ ਅੰਕਲ ਮੰਨ ਲਿਆ, ਪਰ ਉਹ ਦੂਜਿਆਂ ਦੇ ਤਾਂ ਕੰਮ ਖਰਾਬ ਕਰ ਗਿਆ ਨਾ, ਸਾਰਿਆਂ ਲਈ ਕੰਡੇ ਬੀਜਤੇ ਨੇ। ਹਰਜਿੰਦਰ ਆਰੀ ਨਹੀਂ ਸੀ ਅਜੇ ਇੰਨਾ ਹੋਇਆ ਵੀ ਉਹ ਠੰਡੀ ਪੈਣ ਲੱਗ ਗਈ ਸੀ ਗੱਲ, ਵੀ ਉਦੋਂ ਅੱਧੇ ਬੰਦੇ ਦੋਨੇ ਗੱਲਾਂ ਕਰਨ ਲੱਗ ਗਏ ਸੀ ਵੀ ਉਹਨੂੰ ਨਹੀਂ ਦਿਸਿਆ ਵੀ ਇੰਨੀ ਦੂਰੋਂ ਜੂ ਵੀ ਵਿਚਾਲੇ ਚੀਜ਼ ਖੜੀ ਆ ਵੀ ਮੈਂ ਸਲੋ ਕਰਾਂ। ਇਹਨੇ ਤਾਂ ਜਮਾਂ ਹੀ ਕੰਮ ਕਰਤਾ, ਕਿਉਂਕਿ ਇਹਨੇ ਤਾਂ ਇਹਦਾ ਤਾਂ ਕੋਈ ਬੰਦਾ ਇਹ ਵੀ ਨਹੀਂ ਕਹਿ ਸਕਦਾ ਵੀ ਆਹ ਸੀ ਵਾਹ ਸੀ, ਕਿਉਂਕਿ ਯਾਰ ਹੁਣ ਮੰਨ ਲਾ ਪਿੱਕਾ ਮੂਹਰੇ ਇਹ ਖੜੇ ਹੋਣ ਤੇ ਮੈਂ ਉੱਤੇ ਚੜਾਦਾ, ਇਹਦਾ ਕੀ ਜਵਾਬ ਆ? ਇਹਦਾ ਫਿਰ ਅੰਨਾ ਹੀ ਹੋਊ ਨਾ ਮੈਂ, ਹੋ ਕਿਸੇ ਤੋਂ ਵੀ ਸਕਦਾ। ਪਰ ਇਹ ਬਾਈ ਨੇ ਜਮਾ ਖਤਮ ਕਰਤਾ ਕੰਮ। ਹੁਣ ਇੰਨਾ ਕੁ ਰੇਸਿਜ਼ਮ ਝੱਲਣਾ ਪੈਣਾ, ਖਾਸ ਕਰਕੇ USA 'ਚ ਬਾਈ, ਕੋਈ ਗੱਲ ਹੀ ਛੱਡ ਦੋ। ਤੇ ਹਰ ਇੱਕ ਗੋਰੇ ਦੇ ਫੋਨ ਚੱਕਿਆ ਵਿਆ, ਤੁਸੀਂ ਮਾੜੀ ਜਿਹੀ ਗਲਤੀ ਕਰੋ ਇਹਨਾਂ ਨਾਲ ਹੀ ਰਿਕਾਰਡ ਕਰਨ ਲੱਗ ਜਾਂਦੇ। ਭਲਾ ਗਲਤੀ ਵੀ ਨਾ ਕਰੋ, ਤੁਸੀਂ ਊਂ ਖੜੇ ਹੋ, ਤੁਹਾਨੂੰ ਪਿੱਟ ਪਿੱਟ ਮਾਰ ਕੇ ਚੱਪਲਾਂ ਨਾ ਪਾਓ, ਪ੍ਰੋਪਰ ਸ਼ੂਟ ਪਾਓ, ਕੱਪੜੇ ਪਾਓ। ਨਹੀਂ ਬਾਈ ਕਈ ਬੰਦੇ ਸੁਧਰਦੇ ਨਹੀਂ ਸੁਧਰਦੇ, ਗੁੱਸਾ ਲੱਗੂ ਕਈਆਂ ਨੂੰ ਆ ਜਿਹੜੇ ਨਵੇਂ ਮੁੰਡੇ ਆ ਬਾਈ ਨਹੀਂ ਆਖੇ ਲੱਗਦੇ, ਪਤਾ ਨਹੀਂ ਕਾਹਦੀ ਆਕੜ ਆ ਕਾਹਦੀ ਨਹੀਂ। ਇਹਨਾਂ ਨੂੰ ਕੁਛ ਕਹੋ, ਆ ਸਾਡੇ ਕੈਨੇਡਾ 'ਚ ਹੈਗੇ ਆ, ਇਹਨਾਂ ਨੂੰ ਜੇ ਕੋਈ ਬੰਦਾ ਸਮਝਾਊਗਾ ਪਹਿਲਾਂ ਤਾਂ ਕਹਿਣਗੇ ਆਪ ਸਿਆਣਾ, ਫਿਰ ਇਹਨਾਂ ਕੋਲ ਇੱਕੋ ਹੀ ਗੱਲ ਆ, ਭੈਣਾਂ ਨਾਲ ਵਿਆਹ ਕਰਾ ਕੇ, ਭੈਣਾਂ ਨਾਲ, ਤੇਰੀ ਭੈਣ ਨਾਲ ਵਿਆਹ ਕਰਾ ਕੇ ਆਏ ਆ। ਆਹ ਇੱਕ ਸਾਡੇ Winnipeg ਦਾ ਗਾ ਚਵਲ ਜਿਹਾ ਹਨਾ, ਉਹਦੇ ਕੋਲੇ ਕੰਮ ਹੀ ਹੈ, ਉਹਨੇ ਕੋਈ ਨਿਊਜ਼ ਨਹੀਂ ਦੇਖਣੀ, ਕੋਈ ਉਹਨੂੰ ਕਲੀਅਰ ਨਹੀਂ ਕਰਨਾ ਸੱਚੀ ਆ ਝੂਠੀ, ਉਹ ਆਪਦੇ ਕੋਲੋਂ ਹੀ ਚੱਕ ਕੇ ਪਾ ਦੂ, ਉਹਦਾ ਆਹ ਡਾਇਲੋਗ ਪੱਕਾ ਹੈਗਾ ਹਨਾ। ਮੈਂ ਤਾਂ ਹੀ ਨਾ ਬੋਲਾਂ ਉੱਤੇ ਵੀ ਪਹਿਲਾਂ ਹੀ ਬਥੇਰਾ ਜਲੂਸ ਨਿਕਲਿਆ, ਤੁਸੀਂ ਆਪਣੇ ਦਾ ਆਪ ਹੀ ਕੱਢੀ ਜਾਂਦੇ, ਹੁਣ ਗੋਰਿਆਂ ਨੇ ਕੱਢਣਾ ਤੁਹਾਡਾ ਬਾਈ। ਉਹ ਦੇਖਿਓ ਇੱਕ ਬੰਦੇ ਦੀ ਗਲਤੀ ਕਰਕੇ ਹੁਣ ਜਿਹੜਾ ਇਹ ਮੁੰਡੇ ਨੇ ਐਕਸੀਡੈਂਟ ਕੀਤਾ ਇਹ ਵੀ ਗਿਆ ਅੰਦਰ, ਛੁੱਟਦਾ ਇਹ ਵੀ ਨਹੀਂ ਕੋਈ 40-50 ਸਾਲ, ਤੇ ਇਹਦੇ ਨਾਲ ਟਰੰਪ ਨੂੰ ਹੋਰ ਮੌਕਾ ਮਿਲ ਗਿਆ ਤੇ ਦੂਜਿਆਂ ਦੀਆਂ ਸਾਡੇ ਵਰਗਿਆਂ ਦੀਆਂ ਘੀਸੀਆਂ ਕਰਾਉਣੀਆਂ ਉਹਨਾਂ ਨੇ ਹੁਣ ਸਕੇਲਾਂ ਤੇ ਪੁੱਲ ਕਰ ਕਰ ਜਾਂ ਪੰਪਾਂ ਦੇ ਗੋਰਿਆਂ ਨੇ।
ਰਜਿੰਦਰ ਦੇ ਟ੍ਰਾਇਲ ਚੱਲੀ ਜਾਂਦੇ ਬਾਈ, ਤੂੰ ਪੁੱਛਿਆ ਸੀਗਾ ਹਨਾ, ਜਾਂ ਉਹਦੇ ਮੈਥੋਂ ਨਾ ਇੱਕ ਜਿੱਦੇ ਮੈਂ ਮੀਟ ਦੀ ਇੰਸਪੈਕਸ਼ਨ ਕਰਾਉਂਦਾ ਸੀ, ਮੈਥੋਂ ਨਾ ਪੁੱਠਾ ਬੋਲਿਆ ਗਿਆ ਗੋਰੀ ਨੂੰ, ਬਾਈ ਕਹਿੰਦਾ ਯਾਰ ਨਾ ਬੋਲਿਆ ਕਰ, ਤੇ ਉਹ ਵੀ ਸਾਡੀ ਫੈਮਲੀਆਂ ਵੀ ਦੇਖਦੇ ਹੁੰਦੀਆਂ ਨਾ ਸਾਰੇ। ਉਹ ਬਾਈ ਸੌਰੀ ਯਾਰ ਉਹਦੇ ਵਾਸਤੇ ਹਨਾ, ਉਹ ਕਈ ਵਾਰੀ ਨਾ ਦਿਮਾਗ ਖਰਾਬ ਹੋਇਆ ਹੁੰਦਾ, ਨਹੀਂ ਪਤਾ ਲੱਗਦਾ। ਮੈਂ ਜੇ ਮੈਥੋਂ ਗਾਲ ਗੂਲ ਨਿਕਲ ਜੇ ਨਾ, ਮੈਂ ਊਂ ਤਾਂ ਵੈਸੇ ਐਡਿਟ ਕਰ ਦਿੰਦਾ ਹੁੰਨਾ, ਤੇ ਉਹ ਪਤਾ ਨਹੀਂ ਕਿਵੇਂ ਉੱਤੇ ਰਹਿ ਗਈ ਉਹਦੇ 'ਚ। ਹੁਣ ਜਿਵੇਂ ਉੱਤੇ ਆ ਪਰਸੋਂ ਦੀ ਗੱਲ ਆ, ਉਹ ਟ੍ਰੇਲਰ ਉੱਥੇ ਉਹਨਾਂ ਨੇ ਰਿਜੈਕਟ ਕੀਤਾ, ਤੁਸੀਂ ਦੇਖੋ ਨਾਲ ਤਾਂ ਮੇਰੇ ਡਬਲ ਪੈਸੇ ਲੱਗੇ, ਉਹ ਬੰਦੇ ਦਾ ਮੱਲੋ ਮੱਲੀ ਦਿਮਾਗ ਖਰਾਬ ਹੋ ਜਾਂਦਾ। ਫਿਰ ਵੀ ਸੌਰੀ ਆ ਯਾਰ ਜੇ ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ ਹੋਵੇ ਹਨਾ, ਵੀ ਮੈਂ ਗਲਤ ਬੋਲ ਗਿਆ ਉਹਨੂੰ ਬੁੜੀ ਨੂੰ, ਉਹਦੇ ਵਾਸਤੇ ਸੌਰੀ ਆ ਭਰਾ ਯਾਰ, ਮਾਫ ਕਰਿਓ। ਪਰ ਵੀਰ ਬਣ ਕੇ ਹੱਥ ਬਣਾ ਲਓ, ਧਿਆਨ ਨਾਲ ਚੱਲ ਪੋ ਯਾਰ, ਨਾ ਆਹ ਕੰਮ ਕਰੋ। ਕਿਉਂ ਤੁਸੀਂ ਕੰਮ ਕਰਦੇ ਹੋ ਵੀ ਆ ਸਾਨੂੰ ਆਪਦੇ ਬੈਗ ਆਪ ਹੀ ਬੰਨਣੇ ਪੈਣ ਵੀ ਚਲੋ ਵਾਪਸ। ਇੱਕ ਅੱਧਾ ਹੋਰ ਤੁਸੀਂ ਕਰਤਾ, ਇਹਨਾਂ ਨੇ ਸੱਚੀ ਚੁਕਾ ਦੇਣੇ ਆ ਬਾਈ ਬੈਗ ਇੱਥੋਂ ਕੱਚੇ ਪੱਕਿਆਂ ਦੇ ਹਿਸਾਬ ਦੇ, ਜਿੰਨੇ ਕਿ ਤੁਹਾਡੇ ਖਿਲਾਫ ਹੋਏ ਵੇ ਆਗੇ। ਹੁਣ ਆਹ ਬਾਈ ਨੇ ਤਾਂ ਐਂਡ ਹੀ ਕਰਾਤਾ ਬਾਈ, ਦਫਾ ਹੀ ਪੱਟਤੀ ਸਾਰੇ ਪ੍ਰੋਗਰਾਮ ਦੀ। ਕੀ ਸਾਥ ਦਓਗੇ ਇਹਨਾਂ ਦਾ, ਕੀ ਪੱਖ 'ਚ ਵੀਡੀਓ ਪਾਉਂਗੇ ਤੁਸੀਂ ਇਹਨਾਂ ਦੇ? ਆਪਾਂ ਤਾਂ ਨਹੀਂ ਪਾਉਣੀ ਪਾਣੀ, ਗੁੱਸਾ ਲੱਗੇ ਭਲਾ ਨਾ ਲੱਗੇ ਕਿਸੇ ਨੂੰ। ਵੀਰ ਬਣ ਕੇ ਧਿਆਨ ਰੱਖੋ ਯਾਰ। ਇਹ ਫਾਰਗੋ ਤੋਂ 50 ਕਿਲੋਮੀਟਰ ਬਾਅਦ ਆਉਂਦਾ I-29 ਤੇ ਰੈਸਟ ਏਰੀਆ, ਤੇ ਆਪਾਂ ਨੂੰ ਹਵਾ ਹੈਗੀ ਆ ਪਿੱਛੇ ਤੋਂ, ਦੇਖੋ ਬਾਬੇ, ਵਾਹ ਜੀ ਵਾਹ, ਕਿੰਨੀ ਤੇਜ਼ ਹਵਾ ਗਈ। ਆਹ ਦੇਖੋ ਪੱਤੇ ਕਿਵੇਂ ਹੁੰਦੇ ਅੰਦਰੋਂ ਫਲੈਗ। ਆਏ ਹਾਏ ਹਾਏ, ਤੇ ਹੈ ਵੀ ਠੰਡੀ ਠੰਡੀ ਹਵਾ ਆ ਗਈ। ਓਕੇ, 4 ਘੰਟੇ ਹੋ ਗਏ ਮੈਨੂੰ ਤੁਰਿਆਂ ਨੂੰ, ਮੈਂ ਚੱਲ ਇੱਥੇ ਰੁਕ ਜੀਏ। ਤੇ ਉਹੀ ਇਤਿਹਾਸ ਸਾਰਾ ਲਿਖਿਆ ਹੋਇਆ ਤੁਹਾਨੂੰ ਦੱਸਿਆ ਜਿਵੇਂ। ਹਵਾ ਹਵਾਈ ਇੰਨੀ ਕਿੱਥੋਂ ਚੱਲੀ ਆਈ। ਐਮਰਸਨ ਵਾਲਾ ਬਾਰਡਰ ਰਹਿ ਗਿਆ 33 ਕਿਲੋਮੀਟਰ ਆਪਾਂ ਨੂੰ ਕੈਨੇਡਾ ਐਂਟਰ ਹੋਣ ਨੂੰ। ਤੇ ਗਰੁੱਪਾਂ 'ਚ ਮੈਸੇਜ ਆਈ ਜਾਂਦੇ ਆ, ਇੱਥੇ CRA ਵਾਲੇ ਤੇ ਹੋਰ ਨਾ MTO ਵਗੈਰਾ ਖੜੇ ਆ, ਤੇ ਉਹ ਕੱਲੇ ਕੱਲੇ ਨੂੰ ਰੋਕ ਕੇ ਪੁੱਛ ਰਹੇ ਆ, ਕਹਿੰਦੇ ਵੀ ਜੇ ਬਿਜੀ ਹੋਣ ਤਾਂ ਫੇਰ ਭਲਾ ਲੰਘਾ ਦੇਣ। ਵੀ ਕੀ ਆਪਣਾ ਮੇਨ ਉਹਨਾਂ ਦਾ ਇਹ ਆ ਪੁੱਛਣ ਦਾ ਮਤਲਬ ਵੀ ਤੁਹਾਡੇ ਪੇ ਕਾਹਤੇ ਲੈਂਦੇ ਹੋ। ਜਿਵੇਂ ਮੈਂ ਅੱਗੇ ਵੀ ਦੱਸਦਾ ਹੁੰਨਾ ਵੀ ਪੇ ਰੋਲ ਤੇ ਲੈ ਸਕਦੇ ਆ ਆਪਾਂ ਪੇ, ਜਿਹਦੇ ਕੋਲੇ ਟਰੱਕ ਹੈ ਨਹੀਂ ਆਪਦਾ। ਤੇ ਪਹਿਲਾਂ ਤੋਂ ਕੀ ਚੱਲਦਾ ਆਉਂਦਾ ਸੀ ਭਲਾ ਬੰਦੇ ਕੋਲੇ ਟਰੱਕ ਹੈਗਾ ਨਹੀਂ ਹੈਗਾ, ਬੰਦੇ ਆਪਣਾ ਕੰਪਨੀਆਂ ਤੇ ਪੈਸੇ ਲਈ ਜਾਂਦੇ ਸੀਗੇ ਹਨਾ। ਉਹ ਚੀਜ਼ ਵਾਸਤੇ ਕਹਿੰਦੇ ਵੀ ਪੁੱਛ ਰਿਹਾ WCB ਦਾ ਹੋਰ ਵੀ ਮੇਨ ਕੰਪਨੀਆਂ ਨੂੰ ਇਹਨਾਂ ਨੇ ਉਹ ਪੁੱਛਿਆ ਹੈਗਾ, ਉਹਨਾਂ ਨੂੰ ਕੰਪਨੀਆਂ ਦੀ ਜਾਣਕਾਰੀ ਲੈ ਰਿਹਾ ਵੀ ਕੰਪਨੀਆਂ ਕਿਵੇਂ ਪੇ ਦੇ ਰਹੀਆਂ, ਕਿਉਂਕਿ ਹਰ ਇੱਕ ਡਰਾਈਵਰ ਇਹ ਭਾਲਦਾ ਮੈਨੂੰ ਕੰਪਨੀ ਤੇ ਪੈਸੇ ਮਿਲਣ, ਪੇਰੋਲ ਤੇ ਟੈਕਸ ਬਾਹਲਾ ਕੱਟਿਆ ਜਾਂਦਾ ਕਰਕੇ।
ਕਈ ਕੁਝ ਪੁੱਛ ਰਿਹਾ, ਬਾਕੀ ਆਪਾਂ ਨੂੰ ਰਹਿ ਗਿਆ 30 ਕਿਲੋਮੀਟਰ ਜਾ ਕੇ। ਜੇ ਆਪਾਂ ਨੂੰ ਰੋਕਿਆ ਤਾਂ ਫੇਰ ਦੱਸਦਾ ਤੁਹਾਨੂੰ ਕੀ ਕਹਿੰਦੇ ਆ। ਬਾਰਡਰ ਕ੍ਰਾਸ ਕਰਕੇ ਆ ਗਿਆ, ਸਕੇਲ ਤੇ ਆ ਕਹਿੰਦੇ, ਫੇਰ ਦੱਸਦਾ ਕੀ ਸੀਨ ਆ। ਬਾਰਡਰ ਤੇ ਆ ਗਏ ਆ ਤੇ ਉਹ ਮਤਲਬ ਸਕੇਲ ਤੇ ਕਹਿੰਦੇ ਸੀਗੇ ਵੀ ਉੱਥੇ ਖੜੇ ਆ। ਆਪਾਂ ਭੱਜ ਕੇ ਰੀਫਰ ਬੰਦ ਕਰਿਆ, ਅੱਗੇ ਦੋ ਤਿੰਨ ਟਰੱਕ ਹੀ ਆ ਮੂਹਰੇ ਵੀ। ਦੇਖੋ ਕਿਆ ਕਹਤੇ ਹੈ ਭਈਆ। ਚੱਲ ਇਹਨੂੰ ਬੰਦ ਕਰ ਦਗੇ ਕੇਰਾਂ। ਨਾ ਤੁਹਾਨੂੰ ਬੰਦਾ ਇਹਨੂੰ ਮਿਲਾਈਏ, ਬੰਦੇ ਨੂੰ, ਚੌਧਰੀ ਨੂੰ ਕਹਿੰਦੇ ਆ। ਥੱਲੇ ਉਤਰ ਕੇ ਜੈਕਟ ਪਾ ਲਾ। ਤੂੰ ਕਿੱਧਰੋਂ ਆਇਆ?
ਮੈਂ ਗ੍ਰੈਂਡ ਰੈਪਿਡ ਤੇਰੇ ਵਾਲੀ ਜਗ੍ਹਾ ਨੂੰ ਤੂੰ ਘੰਟਾ ਪਹਿਲਾਂ ਨਾ ਮੇਰੇ ਤੋਂ ਲੋਡ ਚੱਕਿਆ ਆ।
ਮੈਂ ਤਾਂ ਉੱਥੇ ਇੱਕ ਦਿਨ ਪਹਿਲਾਂ ਦਾ ਖੜਾ ਸੀ।
ਅੱਛਾ, ਆਪਣੇ ਤੋਂ ਬਾਅਦ 835 ਵਾਲਾ ਸੀ।
ਨਾ ਪਲੂਟੋ ਪਲੂਟੋ ਇਕੱਠੀ ਹੋ ਗਈ ਨਾ। ਬਾਗ ਮਿਲਖਾ ਭਾਗ ਕਰੋ। ਸਕੇਲ ਤੇ ਵੀ ਤੁਹਾਨੂੰ ਦੱਸਿਆ, ਪੁੱਛ ਗਿੱਛ ਹੋ ਰਹੀ ਆ ਪੂਰੀ। ਚੌਧਰੀ ਵੀ ਨਾਲ ਹੀ ਰਲ ਗਿਆ ਮੇਰੇ। ਆਹ ਦੇਖੋ, ਆਹ ਲਾਈਟਾਂ ਜਗੀ ਜਾਂਦੀਆਂ ਨਾ। ਲੱਗਦੇ ਆ ਮੱਥੇ ਜਾ ਕੇ ਕੀ ਕਹਿੰਦੇ ਆ। ਬਾਈਪਾਸ ਵੀ ਨਹੀਂ ਦਿੱਤਾ ਇਹਨਾਂ ਨੇ, ਨਹੀਂ ਅੱਗੇ ਬਾਈਪਾਸ ਆ ਜਾਂਦਾ ਹੁੰਦਾ, ਕਿਉਂਕਿ ਅੱਜ ਸਪੈਸ਼ਲ ਖੜੇ ਆਗੇ। ਆਹ ਰਸ਼ ਹੀ ਬੜਾ ਪਵਾਈ ਬੈਠੇ ਆ ਓਏ। ਪਾਰਕਿੰਗ ਵੀ ਫੁੱਲ ਆ। ਚੌਧਰੀ ਮੇਰੇ ਨਾਲ ਹੀ ਆ ਜਮਾਂ ਬੈਕ ਸਾਈਡ। ਗੱਡਖਾਨਾ ਹੀ ਬੜਾ ਖੜਾ ਮਾਮਿਆਂ ਦਾ ਇੱਥੇ ਬਾਬੇ। ਥੱਲੇ ਵੀ ਉਤਰਿਆ ਪਿਆ ਆਫੀਸਰ। ਆ ਸੱਚੋ ਮੇਰੇ ਤਾਂ ਟਾਇਰ 'ਚ ਡੱਬ ਆ ਓਏ। ਹੈ ਵੀ ਇੱਧਰਲੇ 'ਚ ਹੀ ਆ ਜਿੱਧਰ ਇਹ ਖੜਾ ਹੈਗਾ।
How are you doing?
Good, good, sir.
Do you have a co-driver with you?
No, only me.
No? Where are you coming from, Winnipeg?
Yeah, again, no, I'm going Winnipeg. I come USA.
Okay, can you park on the right? I just want to do a quick check.
Right here or
Just go in front of him. I'll come walk up there and see you.
This truck front side?
Just in front of this truck, yeah. Okay, thanks.
Okay, no problem. ਲਵਾ ਲਿਆ ਸਾਈਡ ਤੇ ਮਿੱਤਰੋ, ਲਵਾ ਲਿਆ। ਚੌਧਰੀ ਨੇ ਲੰਘ ਜਾਣਾ ਹੁਣ।
Okay. On duty ਪਾ ਦਗੇ।
All right. What are you hauling? What is it?
Egg go buffaloes.
Oh, waffles.
Yeah.
Where'd you pick those up?
Yeah, load pickup.
Yeah.
Yeah, Michigan, Grand Rapids.
Michigan, and it's going to Calgary?
Yeah, this load I go Calgary.
Okay. Do you know how to email your logbook?
Okay.
And I need the output file. So you can put yourself on duty probably first.
Yeah, already.
You are, yeah. Yeah, I think it's hours of service.
On duty.
You have 7 hours and 57 minutes
Which one?
130,
130
and then email.
E
No, no, no. You can just leave it 130, and then go to the email below that,
O
and then it's
M M.
mmce.ce.ca. Perfect. And then just send it. Okay. Do you have your driver's license? Okay. And then, so how long have you driven for Pluto?
I think 5 year.
5 years. How are they to work for?
Yeah. Sorry?
How are they to work for? Good or bad?
Yeah, good. I'm on operator.
Good. You're an owner operator?
Yeah.
Okay. Okay. Do you have your registration here?
Log book ਲੈ ਗਏ ਆ ਤੇ ਈਮੇਲ ਆ ਕਰਾ ਲਈ ਆ ਤੁਹਾਡੇ ਸਾਹਮਣੇ ਵੀ ਔਨ ਡਿਊਟੀ ਚ ਪਾ ਕੇ। ਗੁਰੀ ਤੇ ਹੋਇਆ ਮੈਨੂੰ ਕਹਿੰਦਾ ਕੰਮ ਕਿਵੇਂ ਆ ਪਲੂਟੋ ਦਾ, ਮੈਂ ਕਿਹਾ ਸਹੀ ਆ, ਮੈਂ 5 ਸਾਲ ਹੋ ਗਿਆ ਵੀ ਮੈਂ ਓਨਰ ਆਪਰੇਟਰ ਆਂਗਾ। ਕਹਿੰਦਾ ਓਕੇ ਓਕੇ।
ਚੌਧਰੀ ਨਾਮ ਕਿਆ ਹੈ? ਚੌਧਰੀ ਵੀ ਚੱਕ ਲਿਆ, ਚੌਧਰੀ ਵੀ ਚੱਕ ਲਿਆ ਬਾਬੇ। ਮੈਂ ਕਿਹਾ ਕਿਤੇ ਮੈਂ ਹੀ ਆ ਇਕੱਲਾ, ਚੌਧਰੀ ਲੰਘਾਤਾ। ਆ ਦੇਖੋ ਇੱਧਰ ਇਹਨਾਂ ਦੀ ਪਾਰਕਿੰਗ ਆ, ਉਹ 'ਚ ਕੱਢੀ ਜਾਂਦੇ ਆ ਸਾਰਿਆਂ ਨੂੰ। ਮੈਨੂੰ ਜਿਵੇਂ ਮੇਰੇ ਮਗਰ ਦੋ ਟਰੱਕ ਖੜੇ ਆ ਨਾ ਸਕੇਲ ਦੇ ਨਾਲ ਸਾਈਡ ਤੇ, ਉਹ ਚੌਧਰੀ ਵੀ ਚੱਕ ਲਿਆ ਅਮਨ, ਉਹ ਸੀਗਾ, ਉਹਦੇ ਵੀ ਬਾਰੀ 'ਚ ਚੜੇ ਵੇ ਆ। ਤੇ RCMP ਆਈ ਵੀ ਆ, ਦੇਖੋ RCMP ਦੀ ਗੱਡੀ ਆ ਨਾ। ਬੈਠੇ ਆ, ਲੌਗ ਬੁੱਕ ਵਗੈਰਾ ਲੈ ਗਿਆ, ਦੇਖੋ ਕੀ ਕਹਿੰਦੇ ਆਗੇ, ਸਹੀ ਹੋਵੇ ਸਾਰਾ ਕੁਝ, ਕਿਉਂਕਿ ਬੁਰੀ ਤੇ ਹੋਏ ਵੇ ਆ ਬਹੁਤ ਜ਼ਿਆਦੇ। ਆ ਇਫੈਕਟ ਪੈ ਰਹੇ ਜੋ ਐਕਸੀਡੈਂਟ ਹੋ ਰਹੇ ਆ ਨਾ, ਆਹ ਚੱਕਰ ਚੱਲ ਰਹੇ ਆਗੇ। ਅਗਲਾ ਕਹਿੰਦਾ ਕੀ ਹੁੰਦਾਗਾ, ਆ ਸਾਰਿਆਂ ਦਾ ਦਫਾ ਪੱਟੀ ਗਈ ਆ। ਚਲ ਬੈਠੇ ਆ, ਦੇਖਦੇ ਆ ਕੀ ਕਹਿੰਦਾ ਆ ਕੇ। ਲੌਗ ਬੁੱਕ ਸੈਂਡ ਕਰਾ ਲਈ ਉਹਨੇ ਤੇ ਟਰੱਕ ਦੇ ਪੇਪਰ ਲੈ ਗਿਆ ਤੇ ਮੇਰਾ ਲਾਇਸੈਂਸ ਲੈ ਗਿਆ। ਹੁਣ ਦੇਖੋ ਕੀ ਕਹਿੰਦੇ ਆ। ਤੁਰਿਆ ਆਉਂਦਾ ਇੱਧਰ ਨੂੰ, ਦੇਖੋ ਕੀ ਕਹਿੰਦਾ ਆ ਕੇ। ਕਿਆ ਕਹੇਗਾ ਲੱਗ ਜੇ ਪਤਾ। 8 ਮਿੰਟ ਪੈ ਗਈ on duty.
All right, sir, I'll give you that back. Your logbooks. There's just some people on that side that are talking to about different things, nothing to do with us, but they'll probably stop you over there just to ask you some questions.
Okay, I'm come or go?
Yeah, you can go over there.
Okay, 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 welcome.
Okay, thanks.
ਇੱਥੋਂ ਤਾਂ ਇਹਨੇ ਤੋੜਤਾ, ਕਹਿੰਦਾ ਉਹ ਤੈਨੂੰ ਪੁੱਛਣਗੇ, ਉਹਨਾਂ ਦੀ ਗੱਲ ਸੁਣ ਲਾ ਜਾ ਕੇ।
At the end of the street, turn left.
ਮੈਂ ਮੇਰਾ ਗਲਾ ਸੁੱਕਣ ਲਾਤਾ ਇਹਨੇ। ਖਬਰਾਂ ਕੀ ਸੱਪ ਕੱਢਣਾਗਾ। ਮੈਂ ਘੇਰੇ ਤੇ ਘੇਰਾ ਪਾਈ ਜਾਂਦੇ ਆ ਨਾ, ਅੰਦਰ ਨਾ ਲਵਾ ਲੈਣ ਹੁਣ ਕਿਤੇ।
Hi.
Hello ma'am.
How are you?
Good, good.
Good. You're an owner operator for Pluto?
Yeah.
Yeah, for how long?
I think a 5 year almost.
5 years?
Yeah.
So no work permit?
No, I'm a PR.
You're a PR?
Yeah.
Okay.
Yeah. This load going to Calgary. I'm a drop Winnipeg. Okay, ma'am. Bye. Chaudhary ਦਾ ਯਾਰ ਕੁਝ ਹੋਰ ਕੱਢ ਲਿਆ ਮੈਨੂੰ ਲੱਗਦਾ ਉਹਨਾਂ ਨੇ। ਮੈਨੂੰ ਤਾਂ ਕਹਿੰਦੇ ਜਾ ਤੁਹਾਡੇ ਸਾਹਮਣੇ ਆ, ਉੱਥੇ ਜਾ ਕੇ ਹੀ ਸਾਂਭੂਗਾ ਸਮਾਨ, ਕੇਰਾਂ ਇੱਥੋਂ ਨਿਕਲੋ ਨਿਕਲੋ।
Turn left on King Street.
ਇਹਨਾਂ ਦਾ ਮੇਨ ਮਕਸਦ ਹੈਗਾ ਕੰਪਨੀਆਂ ਤੇ। ਇਹਨੇ ਉਹ ਪਹਿਲਾਂ ਵਾਲੇ ਨੇ ਪੁੱਛਿਆ ਤੇਰੀ ਕੰਪਨੀ ਕਿਵੇਂ ਆ ਹਨਾ, ਇਹਨਾਂ ਨੇ ਵੀ ਪੁੱਛਿਆ। ਹੁਣ ਪਤਾ ਨਹੀਂ ਤੁਹਾਨੂੰ ਆਵਾਜ਼ ਆਈ ਆ ਕਿ ਨਹੀਂ, ਵੀ ਮੇਨ ਵੀ ਇਹ ਪੇਰੋਲ ਤੇ ਪੈਸੇ ਲੈ ਰਹੇ ਹੋ ਜਾਂ ਕਿੱਦਾਂ। 4:30 ਹੀ ਉਹ ਕਰਾਤੇ ਆ, ਕਿਉਂਕਿ ਉੱਥੇ ਬਾਰਡਰ ਤੇ ਟਾਈਮ ਲੱਗ ਗਿਆ ਨਾ, ਉਹਦੇ ਕਰਕੇ ਅੱਧਾ ਘੰਟਾ ਲੇਟ ਹੋ ਗਿਆ। ਇਹ ਅੰਬੇ ਨੇ ਲੈ ਕੇ ਜਾਣਾ LCV ਚ ਟ੍ਰੇਲਰ ਇਹ। ਚਲ ਓਏ ਚੱਲ ਚੱਲ। ਆ ਕਿੱਧਰ ਲਈ ਆਉਂਦਾ ਟਰੈਕਟਰ ਯਾਰ? ਇਹ ਕਿਹੜਾ ਬਾਈ ਹੈ? ਕਹਾਂ ਲਗਾਏ, ਕਹਾਂ ਲਗਾਏ? ਠੀਕ ਆ, ਮਿਲਦੇ ਆ ਫੇਰ ਸੱਜਣੋ। ਤੇ ਹੁਣ ਚੱਲੀਏ ਘਰਾਂ ਨੂੰ, ਤੇ ਕਰੋ ਸਪੋਰਟ ਭਰਾ ਨੂੰ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਹਨੇ ਨਹੀਂ ਕੀਤਾ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਓਕੇ, ਲਵ you ਆ।